ਵਹੀਰੂ ਜੀ ਦਾ ਖਾਲਸਾ ਵਹੀਰੂ ਜੀ ਦੀ ਫਤਿਹ ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅਦਾਜ਼ੀ ਹੈ ਉਹ ਦਿਨ-ਪ੍ਰਤੀ-ਦਿਨ ਜਗਜਾਗ ਹੁੰਦੀ ਜਾ ਰਹੀ ਹੈ ਪਿਛਲੇ ਦਿਨੀ ਇੱਕ ਬੜੀ ਹੀ ਮਤਭਾਗੀ ਨਿੰਦਣਯੋਗ ਘਟਨਾ ਹੋਈ ਜਦੋਂ ਜੇਪੀ ਨੱਡਾ ਬੀਜੇਪੀ ਦਾ ਪ੍ਰਧਾਨ ਤਖਤ ਸ੍ਰੀ ਪਟਨਾ ਸਾਹਿਬ ਵਿਕੇ ਮੱਥਾ ਟੇਕਣ ਜਾਂਦਾ ਤੇ ਉਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਡਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਐਨਾ ਉੱਤੇ ਮਤਲਬ ਹਲਚਲ ਕਰਦੀ ਹੈ ਕਿ ਪੱਤਰਕਾਰ ਕੀਰਤਨ ਕਰਦੇ ਹੋਏ ਕੀਰਤਨ ਸਿੰਘਾਂ ਦੇ ਬਿਲਕੁਲ ਪਿੱਛੇ ਜਾ ਕੇ ਦਸਤਾਰਾਂ ਦੇ ਨਾਲ ਟਕਰਾ ਜਾਂਦੇ ਨੇ ਪਰ ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਪੰਚਕਰਮ ਆ ਜਿਹੜਾ ਉਹ ਕਮੇਟੀ ਵੱਲੋਂ ਬਾਅਦ ਵਿੱਚ ਨਹੀਂ ਦਿੱਤਾ ਜਾਂਦਾ ਉਹਦੇ ਨਾਲ ਜੇ ਮੈਂ ਅੱਗੇ ਗੱਲ ਕਰਾਂ ਕਿ ਜਿੱਤੇ ਪਿਛਲੇ ਦਿਨੀ ਤਕਸੀਰੀ ਨੰਦੇੜ ਸਾਹਿਬ ਬਿਆਨਤ ਸਿੰਘ ਦੇ ਪੋਤੇ ਰਿਲੀਸਿੰਗ ਬਿੱਟੂ ਦਾ ਜਿਸ ਤਰ੍ਹਾਂ ਸਨਮਾਨ ਕੀਤਾ ਗਿਆ ਦੇਖੋ ਮਰਿਆਦਾ ਹੋ ਗਈ ਕਿ ਉੱਥੇ ਕੋਈ ਵੀ ਮੰਤਰੀ ਕੋਈ ਜ਼ਮੇਵਾਰ ਬੰਦਾ ਜਾਂਦਾ ਹੋਊਗਾ ਕਿ ਉਹਨੂੰ ਸਨਮਾਨ ਕਰਨਾ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਕ ਤਰ੍ਹਾਂ ਦੀ ਕਲੀਨ ਚਿੱਟ ਦੇ ਦਿੱਤੀ ਕਿਉਂਕਿ ਜੋ ਕੁਝ ਬਿਰਤ ਸਿੰਘ ਨੇ ਸਿੱਖ ਕੌਮ ਦੇ ਨਾਲ ਕੀਤਾ ਜੋ ਤਸੱਦਤ ਸਿੱਖ ਕੌਮ ਦੀ ਜਵਾਨੀ ਤੇ ਬਿਰਤ ਸਿੰਘ ਨੇ ਢਾਇਆ ਤੇ ਉਹਦਾ ਪੋਤਾ ਕਦੇ ਵੀ ਉਹਨੂੰ ਮਾਫੀ ਨਹੀਂ ਮੰਗੀ ਸੋ ਉਹ ਇਹ ਕਹਿੰਦਾ ਕਿ ਜੋ ਮੇਰੇ ਦਾਦੇ ਨੇ ਕੀਤਾ ਉਹ ਸਹੀ ਕੀਤਾ ਸੋ ਉਸ ਦਾ ਇੱਕ ਤਖਤ ਸਾਹਿਬ ਤੇ ਸਨਮਾਨ ਕਰਨਾ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਇੱਕ ਕਲੀਨ ਚਿੱਟ ਦੇ ਰਹੇ ਨੂੰ ਸੀ ਕਿ ਜੋ ਉਹਨੇ ਕੀਤਾ ਸੇ ਕੀਤਾ ਉਸ ਤੋਂ ਅੱਗੇ ਆਪਾਂ ਜਾਣਦੇ ਆ ਦਿੱਲੀ ਗੁਰਦੁਆਰਾ ਕਮੇਟੀ ਦੇ ਮੌਜੂਦਾ ਪ੍ਰਧਾਨ ਦੀ ਧਰਮ ਪਤਨੀ ਬਿਲਕੁਲ ਓਪਨਲੀ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਵੱਦ ਚੜ ਕੇ ਹਿੱਸਾ ਲੈ ਕੇ ਗਲੀ ਗਲੀ ਘੁੰਮ ਰਹੀ ਹੈ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਦੇਖ ਲਓ ਕਿਸ ਤਰ੍ਹਾਂ ਕਿਸਾਨ ਧਰਨਿਆਂ ਦੇ ਵਿੱਚ ਤਸੱਤਰ ਢਾਉਣ ਵਾਲੀ ਹਰਿਆਣਾ ਪੁਲਿਸ ਜਾ ਕੇ ਪਜੋਖਰਾ ਸਾਹਿਬ ਗੁਰਦੁਆਰੇ ਵਿੱਚ ਰਹਿੰਦੀ ਹੈ ਤੇ ਉੱਥੋਂ ਦੀ ਸੰਗਤ ਦੂਜੇ ਦਿਨ ਗਾਹ ਪੌਂਦੀ ਆ ਕਿਉਂਕਿ ਉੱਤੋਂ ਸ਼ਰਾਬ ਦੀਆਂ ਜਰਦੇ ਬੀੜੀਆਂ ਦੀਆਂ ਪੁੜੀਆਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਸੋ ਜਿੱਥੇ ਜਿੱਥੇ ਵੀ ਭਾਪੀ ਦੇ ਥਰੂ ਸਿੱਧੀ ਇੱਕ ਤਰ੍ਹਾਂ ਦੀ ਜਿਹੜੀ ਇਹ ਤਖਤ ਸਾਬਾਨਾਂ ਤੇ ਸਿੱਖ ਸੰਸਥਾਵਾਂ ਤੇ ਜਿਹੜੀ ਦਕਨਦਾਜੀ ਆ ਮੈਂ ਸਮਝਦਾ ਕਿ ਇਹ ਬੜੀ ਮਾੜੀ ਜਿਹੜੀ ਗੱਲ ਹੋ ਰਹੀ ਆ ਪਰ ਇਹਦੇ ਲਈ ਚਿੱਟੇ ਪੰਤਕ ਜਿਹੜੇ ਹਰ ਗੱਲ ਤੇ ਬੋਲਦੇ ਨੇ ਉਹ ਤਾਂ ਬਿਲਕੁਲ ਹੀ ਨਹੀਂ ਬੋਲਦੇ ਸੋ ਇਸ ਲਈ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਕਰਕੇ ਜਿਸ ਤਰ੍ਹਾਂ ਸਿੱਕਾ ਦੇ ਸੰਸਥਾਵਾਂ ਨੂੰ ਸਿੱਧੇ ਦਖਲਅੰਦਾਜ਼ੀ ਕਰ ਰਹੀ ਹੈ ਪੂਰਾ ਜੋਰ ਲਾ ਰਹੀ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਮੇਟੀ ਦੇ ਵਿੱਚ ਵੀ ਦਖਲਅੰਦਾਜ਼ੀ ਕਰੇ ਤਾਂ ਹੀ ਉਹ ਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਤੇ ਉਦੋਂ ਦੀ ਬੀਜੇਪੀ ਜਿਹੜਾ ਸਮਝੌਤਾ ਹੁੰਦਾ ਸੀ ਤੇ ਅੱਜ ਦੀ ਬੀਜੇਪੀ ਦੇ ਵਿੱਚ ਜਮਾਨ ਅਸਮਾਨ ਜ਼ਮੀਨ ਅਸਮਾਨ ਦਾ ਫਰਕ ਹੈ ਸੋ ਮੈਂ ਸਮਝਦਾ ਕਿ ਜਾਗਰਿਆਂ ਜਵੀਰਾ ਵਾਲਿਆਂ ਨੂੰ ਇਹ ਨਾ ਧੱਕੇਸ਼ਾਹੀਆਂ ਇਹਨਾਂ ਸਾਡੀਆਂ ਸੰਸਥਾਵਾਂ ਦੇ ਵਿੱਚ ਕਬਜ਼ੇ ਦੀਆਂ ਕੋਸ਼ਿਸ਼ਾਂ ਹਨ ਦਖਲਦਾਰੀਆਂ ਦੇ ਖਿਲਾਫ ਬੋਲਣਾ ਚਾਹੀਦਾ ਡਟ ਕੇ ਕਰਨਾ ਚਾਹੀਦਾ ਤੇ ਜਿਹੜੇ ਚਿੱਤੇ ਪੰਥਕ ਇਹਨਾਂ ਦੇ ਨਾਲ ਰਲ ਕੇ ਸਿੱਖ ਸਜਦਾਨ ਨੂੰ ਕਮਜ਼ੋਰ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ ਇਹਨਾਂ ਬੰਦਿਆਂ ਨੂੰ ਕਹਿਣਾ ਚਾਹੀਦਾ ਸੋ ਇਹ ਘਟਨਾਵਾਂ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਸਿੱਧੀਆਂ ਦਿਖਾ ਰਹੀਆਂ ਨੇ ਕਿ ਜਿਹੜੇ ਬੰਦੇ ਇਹਨਾਂ ਦੇ ਤਰਜ਼ ਤੇ ਬੋਲਦੇ ਨੇ ਅਕਾਲੀ ਦਲ ਦੇ ਖਿਲਾਫ ਬੋਲਦੇ ਨੇ ਸ਼ਰੋਣੀ ਗੁਰਦਵਾਰਾ ਪ੍ਰੰਧਕਾ ਦੀ ਖਿਲਾਫ ਬੋਲਦੇ ਨੇ ਪਰ ਇਹ ਘਟਨਾਵਾਂ ਤੇ ਪਮਾ ਪਟਨਾ ਸਾਹਿਬ ਹੋਵੇ ਪਮਾ ਤਕਸਰੀ ਜੂਰ ਸਾਹਿਬ ਹੋਵੇ ਪਮਾ ਦਿੱਲੀ ਕਮੇਟੀ ਹੋਵੇ ਪਮਾ ਜਣਾ ਕਮੇਟੀ ਹੋਵੇ ਕਿਤੇ ਨਹੀਂ ਬੋਲਦੇ ਇਹ ਲੋਕ ਦੀ ਅੱਖ ਛਲੀ ਗੁਰਦੁਆਰਾ ਬੰਦ ਕਮੇਟੀ ਅੰਮ੍ਰਿਤਸਰ ਤੇ ਵੀ ਆ ਸੋ ਮੈਂ ਸਮਝਦਾ ਕਿ ਇਹ ਕੰਨਾ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ ਤੇ ਜਗਦੀਸ਼ ਮੀਰਾ ਵਾਲੇ ਇਹ ਗੱਲ ਨੂੰ ਠੋਪ ਕੇ ਚਿਹਰਾ ਇਹ ਸਾਰੀ ਗੱਲ ਨੂੰ ਪਰਦਾ ਵੀ ਚੱਕਾਂਗੇ ਤੇ ਇਹਦੇ ਖਿਲਾਫ ਬਾਤ ਚੱਕ ਕੇ ਸੰਗਠਨ ਬਣਾਵਾਂਗੇ ਵਾਹਿਗੁਰੂ ਜਿੱਕਾ ਕਲਸਾ ਵਾਹਿਗੁਰੂ ਜਿੱਕਾ